ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਇਹ ਇੱਕ ਮੀਨਾਰੇ ਨੌ ਤੁਹਾਨੂੰ ਦੱਸਦੇ ਇੱਕ ਮਿੰਟ ਇੱਧਰੋਂ, ਮਿਨਾਰੇ ਸਰਬੰਸਦਾਨੀ। ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇੱਥੇ ਲਾਇਆ ਹੈ, ਘੋੜੇ ਦੇ ਉੱਪਰ ਬੈਠੇ ਨੇ ਗੁਰੂ ਮਹਾਰਾਜ ਜੀ। ਤੇ ਇਹਦੇ ਉੱਪਰ ਬਹੁਤ ਅੱਛੀ ਚੀਜ਼ਾਂ ਜਿਹੜੀਆਂ ਲਿਖੀਆਂ ਹੋਈਆਂ ਨੇ, ਜੇ ਤੁਸੀਂ ਦੇਖੋਗੇ, ਆਹ ਦੇਖੋ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ ਜੀ, ਮਿਨਾਰੇ ਸਰਬੰਸਦਾਨੀ। ਹਾਂਜੀ, ਆਹ ਦੇਖੋ, ਠੀਕ ਹੈ ਜੀ, ਸਰਦਾਰ ਜੱਸਾ ਸਿੰਘ ਜੀ ਦਾ ਲਿਖਿਆ ਹੈ। ਆਹ ਦੇਖੋ, ਨੇੜੇ ਕਰਕੇ ਹੋਰ ਦਿਖਾ ਰਿਹਾ। ਅਕਾਲੀ ਫੂਲਾ ਸਿੰਘ, ਸ਼ਹੀਦ ਸਰਦਾਰ ਕਰਤਾਰ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਸੂਬੇਦਾਰ ਸਰਦਾਰ ਜੋਗਿੰਦਰ ਸਿੰਘ। ਮਤਲਬ ਆਪਣਾ ਪੂਰਾ ਸਿੱਖ ਇਤਿਹਾਸ ਦੱਸਿਆ ਗਿਆ ਇਹਦੇ ਪਰ ਜਿਹੜੀਆਂ ਵੀ ਹੈ। Air chief marshal Sardar Arjan Singh, Jarnail Jagjit Singh Arora. ਠੀਕ ਹੈ ਵਾਹਿਗੁਰੂ ਜੀ, ਡੇਰਾ ਲਾਹੌਰ। ਆਹ ਦੇਖੋ, ਸੰਤ ਬਾਬਾ ਸਦੀਵ ਕਲਾ ਲਈ ਅਮਰ ਦਸਵੇਂ ਪਿਤਾ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਾਰ ਸੌ ਤਿੰਨ ਸੌ ਪੰਜਾਹਵੇਂ ਪ੍ਰਕਾਸ਼ ਦਿਵਸ ਦੀ ਸਮੁੱਚੀ ਮਨੁੱਖਤਾ ਨੂੰ ਬਲਵਿੰਦਰ ਕਾਰ ਸੇਵਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਕਾਰ ਸੇਵਾ ਵਾਲਿਆਂ ਵੱਲੋਂ ਵਧਾਈ। ਇਹ ਮੇਰੇ ਖਿਆਲ 'ਤੇ ਉਸ ਸਮੇਂ ਬਣਾਇਆ ਗਿਆ ਸੀ। ਠੀਕ ਹੈ ਜੀ, ਦੇਖੋ ਕਿੰਨੀ ਵਧੀਆ ਚੀਜ਼ ਹੈ, ਹਰ ਚੀਜ਼ ਲਿਖੀ ਹੋਈ ਹੈ। ਆਹ ਦੇਖੋ ਇੱਧਰ ਸਭ ਤੋਂ ਚੀਜ਼, ਆਹ ਦੇਖੋ ਗੁਰੂ ਨਾਨਕ ਦੇਵ ਜੀ ਦਾ ਪੂਰਾ ਲਿਖਿਆ ਹੋਇਆ ਇਤਿਹਾਸ ਅੰਗਰੇਜ਼ੀ 'ਚ। ਠੀਕ ਹੈ ਜੀ, ਸਿੱਖ ਧਰਮ ਕੀ ਹੈ ਉਹ ਲਿਖਿਆ ਹੋਇਆ। ਠੀਕ ਹੈ ਜੀ, ਗੁਰੂ ਅੰਗਦ ਦੇਵ ਜੀ ਦਾ ਲਿਖਿਆ ਹੋਇਆ, ਗੁਰੂ ਅਰਜਨ ਦੇਵ ਜੀ। ਰੋਕ ਕੇ ਪੜ੍ਹ ਸਕਦੇ ਹੋ। ਥੱਲੇ ਰੱਖਿਆ ਹੋਇਆ। ਆਪਾਂ ਪਹੁੰਚ ਗਏ ਹਾਂ ਹੁਣ ਗੁਰਦੁਆਰਾ ਨਾਨਕਸਰ ਸਾਹਿਬ, ਸੱਚਖੰਡ ਹਜ਼ੂਰ ਸਾਹਿਬ, ਗੁਰੂ ਤੇਗ ਬਹਾਦਰ ਜੀ। ਠੀਕ ਹੈ ਜੀ, ਹਾਂਜੀ, ਅੱਜ ਹੋਰ ਵੀ ਦਿਖਾਉਂਦੇ। ਆਹ ਦੇਖੋ, ਗੁਲਾਬ ਸਿੰਘ ਸਨ ਆਫ ਸੰਤੋਖ ਸਿੰਘ। ਠੀਕ ਹੈ ਜੀ, ਆ ਦੇਖੋ, ਬਹੁਤ ਹੀ ਵਧੀਆ ਜਿਹੜੀ ਇਹ ਚੀਜ਼ ਹੈ ਨਾ ਜੀ, ਇਤਿਹਾਸਕ ਜਾਣਕਾਰੀ ਪੂਰੀ ਦਿੱਤੀ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਰਾਂ ਮਿਸਲਾਂ ਬਾਰੇ ਲਿਖਿਆ ਹੋਇਆ ਹੈ, ਦਿੱਲੀ ਫਤਿਹ ਬਾਰੇ ਲਿਖਿਆ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਲਿਖਿਆ ਹੋਇਆ ਹੈ। ਠੀਕ ਹੈ ਜੀ, ਆਹ ਦੇਖੋ, ਹਾਂ, ਇਹ ਚਮਕੌਰ ਹੈ।
ਰੋਕ ਕੇ ਪੜ੍ਹ ਸਕਦੇ ਹੋ ਤੁਸੀਂ, ਠੀਕ ਹੈ ਜੀ, ਜੇ ਪੜ੍ਹਨਾ ਹੈ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗੋਲਡ ਟਾਵਰ, ਠੰਡਾ ਬੁਰਜ, ਠੰਡੇ ਬੁਰਜ ਬਾਰੇ ਦੱਸਿਆ ਹੈ, ਕੋਲਡ ਟਾਵਰ, ਠੀਕ ਹੈ ਜੀ। ਬਾਬਾ ਮੋਤੀ ਮਹਿਰਾ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਠੀਕ ਹੈ ਜੀ, ਉਹਨਾਂ ਬਾਰੇ ਵੀ ਦੱਸਿਆ ਹੈ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਆ ਪੂਰੇ ਪੰਜਾਬ ਦਾ ਨਕਸ਼ਾ ਦੇਖੋ, ਪੰਜਾਬ ਅੰਡਰ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਦੇ ਅੰਡਰ ਜਦੋਂ ਪੰਜਾਬ ਸੀ। ਇਹ ਦੇਖੋ, ਅਠਾਰਾਂ ਸੌ ਤੇਈ ਸੇ ਤੇ ਲੈ ਕੇ ਅਠਾਰਾਂ ਸੌ ਉਨਤਾਲੀ, ਇਹ ਅੱਡ ਅੱਡ ਇੱਥੇ ਉਹ ਦਿੱਤੇ ਹੋਏ ਆ ਵੀ ਅਠਾਰਾਂ ਸੌ ਤੇਈ ਵਿੱਚ ਕਿੱਥੇ ਤੱਕ ਸੀ ਤੇ ਜਿਹੜੇ ਡਬਲ ਕ੍ਰੋਸ ਹੈ ਉਹ ਅਠਾਰਾਂ ਸੌ ਉਨਤਾਲੀ ਵਿੱਚ, ਠੀਕ ਹੈ ਜੀ। ਆਹ ਦੇਖੋ, ਪੂਰਾ ਸਿੰਧ, ਬਲੂਚਿਸਤਾਨ, ਅਫਗਾਨਿਸਤਾਨ, ਠੀਕ ਹੈ ਜੀ, ਕਸ਼ਮੀਰ ਵੈਲੀ, ਤਿੱਬਤ ਵੈਲੀ ਦੇ ਆਹ ਥੱਲੇ ਵਾਲਾ ਇਲਾਕਾ, ਚਨਾਬ ਦਾ ਇਲਾਕਾ ਪੂਰਾ ਸ਼੍ਰੀਨਗਰ ਤੱਕ ਉੱਪਰ ਚਲੇ ਜਾਓ, ਇੱਧਰ ਚਲੇ ਜਾਓ ਡੇਰਾ ਗਾਜੀ ਖਾਂ, ਇੰਡਸ ਦਾ ਪੂਰਾ ਥੱਲੇ ਵਾਲਾ ਇਲਾਕਾ, ਠੀਕ ਹੈ ਜੀ, ਸਤਲੁਜ ਦਾ ਪੂਰਾ ਇਲਾਕਾ। ਹਾਂ, ਚਨਾਬ ਸਤਲੁਜ ਬਾਰਡਰ 'ਚ ਦੇਖੂਗੇ ਇੱਧਰ ਉੱਪਰੋਂ ਆ ਰਹੀ ਹੈ ਇੰਡਸ। ਹਾਂ, ਇਹ ਸਾਰਾ ਇਲਾਕਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੀਗਾ। ਦੇਖੋ ਕਿੰਨੀ ਤਗੜੀ ਮਤਲਬ ਗੱਲ ਹੈ, ਹੈ ਨਾ, ਕਿੱਥੇ ਤੱਕ ਸਿੱਖ ਰਾਜ ਫੈਲਿਆ ਹੋਇਆ ਸੀ। ਠੀਕ ਆ ਵਾਹਿਗੁਰੂ ਜੀ। ਹਾਂ, ਮੈਂ ਕਿਹਾ ਇਹ ਵੀ ਬਹੁਤ ਜ਼ਰੂਰੀ ਸੀ, ਗੁਰਦੁਆਰਾ ਨਾਨਕਸਰ ਸਾਹਿਬ ਆਏ ਸੀ, ਮੈਂ ਤੁਹਾਨੂੰ ਦਰਸ਼ਨ ਕਰਾ ਦਈਏ। ਠੀਕ ਹੈ ਜੀ।